ਵਕਤ Nawanshahr Doaba YouTube channel ਔੜ ਪਹੁੰਚਿਆ ਆ। ਸਵੇਰ ਦੇ ਕਰੀਬ 9 ਕੁ ਵਜੇ ਹੈਗੇ ਆ। ਵੱਖੋ ਵੱਖ ਪਾਰਟੀਆਂ ਵੱਲੋਂ ਜਿਹੜੇ ਆ ਬੂਥ ਲਗਾਏ ਹੋਏ ਨੇ। ਆਪਣੇ ਵਿਜੇ ਇੰਦਰ ਸਿੰਗਲਾ ਜੋ ਕਾਂਗਰਸ ਵੱਲੋਂ ਆ, ਉਹਦਾ ਵੀ ਬੂਥ ਜਿਹੜਾ ਆ ਇੱਥੇ ਲਗਾਇਆ ਗਿਆ ਹੈ। ਔਰ ਦੂਸਰਾ ਬੂਥ ਜਿਹੜਾ ਇੱਥੇ ਲੱਗਾ ਹੋਇਆ ਹੈ, ਉਹ ਆਮ ਆਦਮੀ ਪਾਰਟੀ ਵੱਲੋਂ ਲੱਗਾ ਹੋਇਆ ਆ। ਔੜ ਦੇ ਵਿੱਚ ਤੁਹਾਨੂੰ ਜਿਹੜੀ ਇਹ ਕਵਰੇਜ ਅਸੀਂ ਦਿਖਾ ਰਹੇ ਨੇ। ਮਲਵਿੰਦਰ ਸਿੰਘ ਕੰਗ ਜੋ ਨੇ, ਉਹ ਆਮ ਆਦਮੀ ਪਾਰਟੀ ਵੱਲੋਂ ਖੜੇ ਨੇ ਔਰ ਤੁਹਾਨੂੰ ਇਹ ਦੂਸਰੇ ਬੂਥ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਔਰ ਆਹ ਤੀਸਰਾ ਬੂਥ ਜਿਹੜਾ ਹੈ ਔੜ ਵਿੱਚ ਲੱਗਾ ਆ, ਇਹ ਤੁਸੀਂ ਦੇਖ ਰਹੇ ਹੋ BJP ਵੱਲੋਂ ਲਗਾਇਆ ਗਿਆ ਆ, ਜੋ ਸੁਭਾਸ਼ ਨੇ ਇਹਨਾਂ ਦੇ ਉਮੀਦਵਾਰ ਨੇ ਖੜੇ ਨੇ। ਔਰ ਇਹ BJP ਵੱਲੋਂ ਜਿਹੜਾ ਔੜ ਦੇ ਵਿੱਚ ਜਿਹੜਾ ਬੂਥ ਹੈਗਾ, ਇਹ ਤੀਜੇ ਬੂਥ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਔਰ ਆ ਜਿਹੜਾ ਚੌਥਾ ਬੂਥ ਇੱਥੇ ਲੱਗਾ ਹੋਇਆ ਹੈ ਔੜ ਦੇ ਵਿੱਚ, ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂ ਮਾਜਰਾ ਜੋ ਨੇ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਜੋ ਇਲੈਕਸ਼ਨ ਵਿੱਚ ਖੜੇ ਨੇ, ਇਹ ਤੁਹਾਨੂੰ ਇਹ ਚੌਥੇ ਬੂਥ ਦੀਆਂ ਜਿਹੜੀਆਂ ਤਸਵੀਰਾਂ ਜਿਹੜੀਆਂ ਉਹ ਦਿਖਾ ਰਹੇ ਹਾਂ ਤੁਹਾਨੂੰ ਅਸੀਂ। ਔਰ ਵੋਟਰ ਜਿਹੜੇ ਹੈਗੇ ਆ ਕਿ ਉਹ ਆਪਣੀਆਂ ਜਿਹੜੀਆਂ ਪਰਚੀਆਂ ਜਿਹੜੀਆਂ ਆ ਉਹ ਇੱਥੇ ਕਟਵਾ ਰਹੇ ਨੇ। ਸਾਡੀ ਕੋਸ਼ਿਸ਼ ਹੈ ਕਿ ਜਿੱਥੇ ਜਿੱਥੇ ਵੀ ਜਿਹੜੇ ਜਿਹੜੇ ਬੂਥ ਲੱਗੇ ਹੋਏ ਨੇ ਉਹ ਤੁਹਾਨੂੰ ਜਿਹੜੇ ਆ ਦਿਖਾਏ ਜਾਣ।
ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ। ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। 9876379499 ਤੇ ਫੋਨ ਕਰੋ। 9876379499 ਤੇ ਫੋਨ ਕਰੋ। Nawanshahr Doaba YouTube channel, ਸੰਪਰਕ 9876379499।
ਜਿਹੜਾ ਬੂਥ ਤੁਸੀਂ ਦੇਖ ਰਹੇ ਹੋ, ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂ ਮਾਜਰਾ, ਇਹ ਉਹਨਾਂ ਦਾ ਜਿਹੜਾ ਬੂਥ ਹੈ ਇੱਥੇ ਲੱਗਾ ਹੋਇਆ ਆ। ਔਰ ਇਸ ਦੇ ਨਾਲ ਹੀ ਮੇਰੀ ਖਿਆਲ ਜਿਹੜਾ ਨਾਲ ਹੀ ਬੂਥ ਲਗਾਇਆ ਹੋਇਆ, ਪਹਿਲਾਂ ਇਹਨਾਂ ਦਾ ਗੱਠਜੋੜ ਸੀ ਸ਼੍ਰੋਮਣੀ ਅਕਾਲੀ ਦਲ ਦਾ ਔਰ BSP ਦਾ। ਬੇਸ਼ੱਕ ਇਸ ਵੇਲੇ ਅਲੱਗ-ਅਲੱਗ ਇਲੈਕਸ਼ਨ ਲੜ ਰਹੇ ਨੇ, ਪਰ ਮੈਨੂੰ ਲੱਗਦਾ ਪਿਆਰ ਹਜੇ ਵੀ ਉੱਥੇ ਹੀ ਆ। ਬੂਥ ਬਿਲਕੁਲ ਨਾਲ ਦੀ ਨਾਲ ਲਗਾਇਆ ਹੋਇਆ ਆ। ਆਹ ਤੁਸੀਂ ਦੇਖ ਪਾ ਰਹੇ ਹੋ ਆਪਣੇ ਜਸਵੀਰ ਸਿੰਘ ਗੜੀ ਜਿਹੜਾ ਆ, ਜਸਵੀਰ ਸਿੰਘ ਗੜੀ ਜੀ, ਇਹਨਾਂ ਦਾ ਜਿਹੜਾ ਆ ਚੋਣ ਨਿਸ਼ਾਨ ਹਾਥੀ ਹੈਗਾ, ਇਹ ਉਹਨਾਂ ਵੱਲੋਂ ਜਿਹੜਾ ਆ ਉੱਥੇ ਇਹਨਾਂ ਦਾ ਬੂਥ ਲੱਗਾ ਹੋਇਆ। ਇਹ ਬੂਥ ਬਿਲਕੁਲ ਨਾਲ ਨਾਲ ਲਗਾਏ ਹੋਏ ਨੇ ਔਰ ਇਹ ਲੱਗਾ ਹੋਇਆ ਆ ਬਹੁਜਨ ਸਮਾਜ ਪਾਰਟੀ ਵੱਲੋਂ ਔਰ ਇਹਦੇ ਨਾਲ ਹੀ ਜਿਹੜਾ ਆ ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂ ਮਾਜਰਾ, ਉਹਨਾਂ ਦਾ ਬੂਥ ਲੱਗਾ ਹੋਇਆ ਆ, ਕਿਉਂਕਿ ਪਹਿਲਾਂ ਇਹਨਾਂ ਦਾ ਗੱਠਜੋੜ ਸੀ, ਮੈਨੂੰ ਲੱਗਦਾ ਤਾਂ ਨਾਲ ਨਾਲ ਜਿਹੜੇ ਆ ਬੂਥ ਲੱਗ ਗਏ ਨੇ। ਹੁਣ ਇਲੈਕਸ਼ਨ ਬੇਸ਼ੱਕ ਇਹ ਅਲੱਗ ਤੌਰ ਤੇ ਲੜ ਰਹੇ ਨੇ। ਜਿਹੜੀ ਔੜ ਵੋਟਾਂ ਪੈ ਰਹੀਆਂ, ਇਹ ਨੇ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਔੜ ਵਿਖੇ ਜਿਹੜੀਆਂ ਇਹ ਵੋਟਾਂ ਜਿਹੜੀਆਂ ਆ ਪੈ ਰਹੀਆਂ ਨੇ। ਤੁਸੀਂ ਦੇਖ ਰਹੇ ਹੋ ਬਜ਼ੁਰਗ ਜਿਹੜੇ ਆ ਉਹ ਵੋਟਾਂ ਪਾ ਕੇ ਆ ਰਹੇ ਨੇ। ਹਾਂਜੀ, ਤੁਹਾਡਾ ਨਾਮ ਕੀ ਹੈ ਜੀ?
ਅਮਨਦੀਪ ਕੌਰ।
ਕਿਹੜੀ ਜਗ੍ਹਾ?
ਔੜ।
ਇਹ ਤੁਸੀਂ ਜਿਹੜੀ ਵੋਟ ਪਾ ਰਹੇ ਹੋ, ਪਹਿਲੀ ਵਾਰ ਪਾ ਰਹੇ ਹੋ ਜਾਂ ਅੱਗੇ ਵੀ ਪਾਈ ਆ?
ਨਹੀਂ, ਮੈਨੂੰ ਪਹਿਲੀ ਵਾਰ ਮਿਲਿਆ ਆ, ਪਹਿਲੀ ਵਾਰ ਹੱਕ ਮਿਲਿਆ ਆ, ਮੈਂ ਆਪਣੇ ਮਨਪਸੰਦ ਦੀ ਪਾਣੀ।
ਕਿੰਨੀ ਕੁ ਖੁਸ਼ੀ ਹੋ ਰਹੀ ਹੈ ਕਿ ਸਰਕਾਰ ਆਪਣੀ ਮਨਪਸੰਦ ਦੀ ਚੁਣ ਰਹੇ ਹੋ?
ਬਹੁਤ ਜ਼ਿਆਦਾ ਆ। ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਠੀਕ ਹੈ। ਸਤਿ ਸ਼੍ਰੀ ਅਕਾਲ ਜੀ। ਇਹ ਵੋਟ ਪਾਇਆ ਹੈ ਤੁਸੀਂ ਜੀ? ਔੜ ਚ ਕਿਸ ਤਰ੍ਹਾਂ ਦੀ ਸਰਕਾਰ ਚਾਹੁੰਦੇ ਹੈਗੇ ਆ ਤੁਸੀਂ?
ਸਰਕਾਰ ਸਾਨੂੰ ਚਾਹੀਦੀ ਆ ਕਿ ਵਧੀਆ ਸਾਰਿਆਂ ਦਾ ਸੋਚੇ।
ਜੋ ਮਹਿੰਗਾਈ ਆ ਉਹਨੂੰ ਘੱਟ ਕਰੇ।
ਮਤਲਬ ਇਹ ਸੋਚ ਕੇ ਵੋਟ ਪਾਈ ਆ, ਮਹਿੰਗਾਈ ਘਟੇ ਤੇ ਸਰਕਾਰ ਸਾਰੇ ਵਰਗਾਂ ਦਾ ਸੋਚੇ। ਠੀਕ। ਪਿੰਡ ਗੜਪਧਾਣਾ, ਸ਼ਹੀਦ ਲਾਂਸ ਨਾਇਕ ਜੋਗਿੰਦਰਪਾਲ ਭੁੱਟਾ ਸਰਕਾਰੀ ਹਾਈ ਸਕੂਲ ਗੜਪਧਾਣਾ ਵਿਖੇ ਜਿਹੜੀਆਂ ਉਹ ਵੋਟਾਂ ਜਿਹੜੀਆਂ ਆ ਪੈ ਰਹੀਆਂ ਨੇ ਔਰ ਫੋਰਸ ਵੱਲੋਂ ਵੀ ਜਿਹੜੇ ਹੈਗੇ ਆ ਕਿ ਪੈਨੀ ਨਜ਼ਰ, ਜਿਹੜੀ ਪਹਿਲੀ ਨਜ਼ਰ ਰੱਖੀ ਜਾ ਰਹੀ ਆ, ਕੋਈ ਘਟਨਾ ਨਾ ਹੋਵੇ, ਸ਼ਾਂਤੀਪੂਰਵਕ ਜਿਹੜੀਆਂ ਇੱਥੇ ਵੀ ਵੋਟਾਂ ਕਰਵਾਈਆਂ ਜਾ ਰਹੀਆਂ ਨੇ। ਤੁਸੀਂ ਪਿੰਡ ਗੜਪਧਾਣਾ ਦੇਖ ਰਹੇ ਹੋ ਕਿ ਇੱਥੇ ਜਿਹੜੀ ਇੱਕ ਛਬੀਲ ਆ, ਬੂਥ ਬੇਸ਼ੱਕ ਅਲੱਗ-ਅਲੱਗ ਲਗਾਏ ਗਏ ਨੇ, ਕਿਉਂਕਿ ਦੇਖੋ ਲਗਾਉਣੇ ਵੀ ਪੈਂਦੇ ਆ, ਅਲੱਗ-ਅਲੱਗ ਪਾਰਟੀਆਂ ਦੇ ਨੁਮਾਇੰਦੇ ਹੁੰਦੇ ਨੇ, ਪਰ ਇੱਥੇ ਜਿਹੜੀ ਛਬੀਲ ਆ ਠੰਡੇ ਮਿੱਠੇ ਜਲ ਦੀ, ਉਹ ਪਿੰਡ ਦੇ ਸਾਰਿਆਂ ਵੱਲੋਂ ਸਾਂਝੀ ਤੌਰ ਤੇ ਲਗਾਈ ਗਈ ਆ। ਇਸ ਦੇ ਵਿੱਚ ਕੋਈ ਵਿਤਕਰਾ ਨਹੀਂ ਕੀਤਾ ਗਿਆ ਹੈਗਾ, ਤਾਂ ਜੋ ਜਿਹੜਾ ਪਾਣੀ ਆ ਕਿਸੇ ਵੀ ਪਾਰਟੀ ਦਾ ਬੰਦਾ ਜਿਹੜਾ ਉਹ ਜਲ ਇੱਥੇ ਛਕ ਸਕੇ। ਔਰ ਤੁਸੀਂ ਦੇਖ ਰਹੇ ਹੋ Nawanshahr Doaba YouTube channel ਤੇ ਇੱਥੇ ਦੀ ਇਹ ਸਰਬ ਸਾਂਝੀਵਾਲਤਾ ਦਾ ਸੁਨੇਹਾ ਦੇਣ ਦੀ ਇੱਕ ਇਹਨਾਂ ਨੇ ਕੋਸ਼ਿਸ਼ ਕੀਤੀ ਹੈ। ਮੈਂ ਜਿੱਥੇ ਗੜਪਧਾਣਾ ਦੇ ਵਿੱਚ ਛਬੀਲ ਦੇਖੀ ਆ ਸਾਂਝੇ ਤੌਰ ਤੇ, ਔਰ ਇੱਥੇ ਬੂਥ ਵੀ ਮੈਂ ਦੇਖੇ ਆ। ਆਹ ਤੁਸੀਂ ਦੇਖ ਪਾ ਰਹੇ ਹੋ, ਇਹ ਲੱਗਾ ਆ ਆਮ ਆਦਮੀ ਪਾਰਟੀ ਦਾ ਔਰ ਨਾਲੇ ਵਿਜੇ ਇੰਦਰ ਸਿੰਗਲਾ ਦਾ ਔਰ ਨਾਲੇ ਹੀ ਸ਼੍ਰੋਮਣੀ ਅਕਾਲੀ ਦਾ ਔਰ ਨਾਲੇ ਹੀ ਜਿਹੜਾ ਹੈ, ਨਾਲੇ ਤੁਸੀਂ ਦੇਖ ਸਕਦੇ ਆ ਕਿ ਗੜੀ ਸਾਹਿਬ ਦਾ ਇੱਥੇ ਬੈਨਰ ਲੱਗਾ ਹੋਇਆ, ਇਹ ਤੁਹਾਨੂੰ ਦਿਖਾ ਰਿਹਾ। ਇਹ ਚੋਣ ਨਿਸ਼ਾਨ ਹਾਥੀ, ਹੱਥ ਪੰਜਾ, ਤੱਕੜੀ ਔਰ ਆਮ ਆਦਮੀ ਪਾਰਟੀ ਦੇ ਝਾੜੂ ਦਾ ਨਿਸ਼ਾਨ। ਹੁਣ ਮੈਂ ਇਹਨਾਂ ਨੂੰ ਇਹ ਪੁੱਛੂੰਗਾ ਕਿ ਤੁਸੀਂ ਛਬੀਲ ਤਾਂ ਸਰਬ ਸਾਂਝੀ ਲਾਈ ਆ, ਇਹ ਤੇ ਤੁਸੀਂ ਬੂਥ ਵੀ ਸਰਬ ਸਾਂਝੇ ਲਗਾਏ ਆ, ਇਹਦੇ ਪਿੱਛੇ ਕੀ ਕਹਿਣਾ ਚਾਹੋਗੇ? ਹਾਂਜੀ ਤਾਂਦੀ ਸਾਹਿਬ।
ਹਾਂਜੀ।
ਮੈਂ ਤਾਂ ਤੁਹਾਡੇ ਪਿੰਡ ਵਿੱਚ ਹੀ ਦੇਖਿਆ, ਛਬੀਲ ਵੀ ਸਰਬ ਸਾਂਝੀ ਲਾਈ ਆ ਤੁਸੀਂ ਤੇ ਬੂਥ ਵੀ ਸਰਬ ਸਾਂਝੇ ਲਗਾਏ ਆ, ਕੀ ਕਹਿਣਾ ਚਾਹੁੰਦੇ ਆ?
ਨਹੀਂ, ਇਹ ਪਹਿਲੀ ਵਾਰ ਨਹੀਂ ਹੈ, ਸਾਡੇ ਪਿੰਡ ਹਰ ਸਾਲ ਹੀ ਇਦਾਂ ਹੁੰਦਾ, ਸਾਰੇ ਇਕੱਠੇ ਬੈਠੀਦਾ।
ਅੱਛਾ।
ਕਿਉਂਕਿ ਵੋਟਾਂ ਜਿਹੜੇ ਲੀਡਰ ਆਉਂਦੇ, ਤੁਹਾਨੂੰ ਤੁਸੀਂ ਦੇਖਿਆ ਹੀ ਆ, ਲੀਡਰਾਂ ਦੇ ਹਾਲਾਤ ਦੇਖੇ ਆ।
ਹਾਂ।
ਹਨਾ, ਅਸੀਂ ਪਿੰਡਾਂ 'ਚ ਇੱਕ ਦੂਜੇ ਨਾਲ ਸਿੰਗ ਫਸਾਈ ਫਿਰਦੇ ਆ, ਉੱਪਰੋਂ ਇਕੱਠੇ ਚਾਹ ਪਾਣੀ ਪੀਂਦੇ ਆ। ਤੇ ਅਸੀਂ ਕਿਉਂ ਨਹੀਂ ਹੋ ਸਕਦੇ ਫਿਰ? ਅਸੀਂ ਤਾਂ
ਤੁਹਾਡਾ ਕਹਿਣ ਦਾ ਮਤਲਬ ਬੂਥ ਲਾ ਦਿਓ, ਵੋਟ ਤਾਂ ਬੰਦੇ ਨੇ ਮਨ ਬਣਾਇਆ ਹੀ ਹੁੰਦਾ ਪਹਿਲੇ ਮਨ ਬਣਿਆ ਹੁੰਦਾ, ਅਸੀਂ ਐਵੇਂ ਹੀ ਪਿੰਡਾਂ ਵਿੱਚ ਬਹਿਸੀ ਚੱਲੀਏ, ਲੜੀ ਚੱਲੀਏ।
ਜਿੱਥੇ ਮਨ ਬਣਿਆ, ਉਹਦਾ ਪਹਿਲੇ ਮਨ ਬਣਿਆ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਕੀ ਨਾਂ ਆ?
ਕੁਲਵਿੰਦਰ ਸਿੰਘ।
ਪਿੰਡ ਕਿਹੜਾ?
ਪਿੰਡ ਮਾਹਲ ਖੁਰਦ।
ਅੱਛਾ, ਹੁਣ ਤੁਸੀਂ ਬੱਚਿਆਂ ਦੇ ਨਾਲ ਤੁਸੀਂ ਵੋਟ ਪਾ ਕੇ ਆਏ ਹਨਾ? ਇਹ ਬੱਚੇ ਤੁਹਾਨੂੰ ਨਾਲ ਲੈ ਕੇ ਗਏ ਹਨਾ? ਕੀ ਗੱਲ, ਸਿਹਤ ਤੁਹਾਡੀ ਠੀਕ ਹੈਗੀ ਆ?
ਖਰਾਬ ਹੋਈ ਹੋਈ ਸੀ ਥੋੜ੍ਹੀ।
ਅੱਛਾ, ਸਿਹਤ ਖਰਾਬ ਹੋਣ ਦੇ ਬਾਵਜੂਦ ਵੀ ਤੁਸੀਂ ਸਮਝਿਆ ਕਿ ਵੋਟ ਜ਼ਰੂਰ ਪਾ ਕੇ ਆਣੀ ਹੈਗੀ ਆ। ਅੱਛਾ, ਕਿੱਦਾਂ ਦੀ ਸਰਕਾਰ ਸੋਚ ਕੇ ਆਏ ਆ, ਦਿਮਾਗ 'ਚ ਵੀ ਇੱਦਾਂ ਦੀ ਸਰਕਾਰ ਆ ਜਾਵੇ, ਕਿੱਦਾਂ ਦੀ ਸਰਕਾਰ ਚਾਹੁੰਦੇ ਹੈਗੇ ਆ?
ਸਰਕਾਰ ਇੱਦਾਂ ਦੀ ਚਾਹੀਦੀ ਹੈ ਜੀ, ਜਿਹੜੀ ਸਾਰਿਆਂ ਦੇ ਕੰਮ ਕਰਨ।
ਜਾਣੀ ਇਹ ਸੋਚਿਆ ਵੀ ਜਿਹੜੇ ਸਾਰਿਆਂ ਦੇ ਕੰਮ ਕਰੇਗੀ, ਅਸੀਂ ਵੋਟ ਹੀ ਉਸ ਹਿਸਾਬ ਨਾਲ ਪਾਉਣੀ।
ਉਸ ਹਿਸਾਬ ਨਾਲ।
ਠੀਕ ਹੈ। ਪਿੰਡ ਮਾਹਲ ਖੁਰਦ ਦੇ ਵਿੱਚ ਹੈਗਾ ਇਹ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਮਾਹਲ ਖੁਰਦ ਜਿਹੜੀ ਆ, ਇਹ ਜਿਹੜੀਆਂ ਵੋਟਾਂ ਜਿਹੜੀਆਂ ਇਹ ਇੱਥੇ ਪੈ ਰਹੀਆਂ ਨੇ।
ਔਰ ਇਸ ਵਕਤ ਤੁਸੀਂ ਦੇਖ ਪਾ ਰਹੇ ਹੋ ਕਿ ਮੈਂ ਪਿੰਡ ਗਰਚਾ ਦੇ ਵਿੱਚ ਆ। ਪਹਿਲਾਂ ਤੁਹਾਨੂੰ ਵੱਖੋ ਵੱਖ ਜਿਹੜੇ ਬੂਥ ਦਿਖਾਏ ਹੈਗੇ ਆ। ਇਸ ਵਕਤ ਜਿਹੜੇ ਹੈਗਾ ਕਿ ਇਹ ਮਲਵਿੰਦਰ ਸਿੰਘ ਕੰਗ, ਜੋ ਆਮ ਆਦਮੀ ਪਾਰਟੀ ਤੋਂ ਨੇ, ਉਹਨਾਂ ਦਾ ਜਿਹੜਾ ਇੱਥੇ ਬੂਥ ਲੱਗਾ ਹੋਇਆ ਆ। ਔਰ ਤੁਸੀਂ ਦੇਖ ਪਾ ਰਹੇ ਹੋ ਕਿ ਇੱਥੇ ਬੂਥ ਜਿਹੜਾ ਲਗਾਇਆ ਹੋਇਆ ਆ, ਇਹਨਾਂ ਦਾ ਮੇਨ ਮਕਸਦ ਇਹ ਹੁੰਦਾ ਕਿ ਜੇ ਕਿਸੇ ਕੋਲ ਪਰਚੀ ਨਹੀਂ ਹੈਗੀ ਤਾਂ ਉਸ ਨੂੰ ਜਿਹੜੀ ਆ ਇੱਥੋਂ ਪਰਚੀ ਜਿਹੜੀ ਆ ਉਹ ਕੱਟ ਕੇ ਦੇ ਦਿੱਤੀ ਜਾਵੇ। ਔਰ ਇੱਕ ਗੱਲ ਮੈਂ ਖਾਸੀਅਤ ਦੇਖੀ ਆ ਕਿ ਇਸ ਬੂਥ ਦੇ ਉੱਪਰ ਇਹ ਬੂਟਾ ਰੱਖਿਆ ਹੋਇਆ ਆ। ਮੈਨੂੰ ਲੱਗਦਾ ਕਿ ਇਹਨਾਂ ਵੱਲੋਂ ਸੁਨੇਹਾ ਦਿੱਤਾ ਜਾ ਰਿਹਾ ਕਿ ਜਿਹੜੇ ਬੂਟੇ ਹੈਗੇ, ਰੁੱਖ ਲਗਾਓ ਤੇ ਸੁੱਖ ਪਾਓ, ਇਹ ਚੀਜ਼ ਹੈਗੀ ਆ। ਔਰ ਦੇਖ ਪਾ ਰਹੇ ਹੋ ਤੁਸੀਂ। ਔਰ Nawanshahr Doaba YouTube channel ਤੁਹਾਨੂੰ ਬਾਰ-ਬਾਰ ਹਰ ਬੂਥ ਤੇ ਕਹਿ ਰਿਹਾ ਕਿ ਇਸ ਦਾ ਮਕਸਦ ਇਹ ਨਹੀਂ ਆ ਕਿ ਤੁਸੀਂ ਵੋਟ ਕਿਸ ਪਾਰਟੀ ਨੂੰ ਪਾਣੀ, ਉਹ ਤੁਹਾਡਾ ਆਪਣੇ ਤੌਰ ਦੇ ਉੱਪਰ ਇੱਕ ਅਧਿਕਾਰਤ ਹੱਕ ਹੁੰਦਾ ਆ। ਵੋਟ ਤੁਸੀਂ ਜਿਸ ਨੂੰ ਮਰਜ਼ੀ ਪਾ ਸਕਦੇ ਹੋ। ਸਾਡਾ ਕੰਮ ਤੇ ਇਹ ਆ ਕਿ ਜਿੱਥੇ ਜਿੱਥੇ ਜਿਹੜੇ ਜਿਹੜੇ ਬੂਥ ਲੱਗੇ ਹੋਏ ਨੇ, ਤੁਹਾਡੀ ਉਹ ਨਜ਼ਰ ਦੇ ਵਿੱਚ ਲੈ ਕੇ ਆਉਣਾ ਕਿ ਇਸ ਜਗ੍ਹਾ ਦੇ ਵਿੱਚ ਇਹ ਇਹ ਬੂਥ ਜਿਹੜੇ ਆ ਉਹ ਲੱਗੇ ਹੋਏ ਨੇ। ਵੋਟ ਪਾਣਾ ਤੁਹਾਡਾ ਆਪਣਾ ਅਧਿਕਾਰ ਆ। ਵੋਟ ਤੁਸੀਂ ਸੋਚ ਸਮਝ ਕੇ ਪਾਓ, ਘਰਾਂ ਤੋਂ ਨਿਕਲੋ। ਇਹ ਵੋਟ ਬੜੀ ਕੀਮਤੀ ਆ। ਤੁਹਾਡੀ ਵੋਟ ਦੇ ਨਾਲ ਹੀ ਜਿਹੜੀ ਆ ਇਹ ਸਰਕਾਰਾਂ ਬਣਦੀਆਂ ਨੇ। ਜੇਕਰ ਘਰਾਂ ਦੇ ਵਿੱਚ ਬੈਠੇ ਰਹੋਗੇ, ਵੋਟ ਨਹੀਂ ਪਾਓਗੇ, ਤਾਂ ਤੁਹਾਡੀ ਕਈ ਵਾਰ ਇੱਕ ਵੋਟ ਵੀ ਇੱਕ ਕੈਂਡੀਡੇਟ ਨੂੰ ਹਰਾ ਜਾਂ ਜਿਤਾ ਸਕਦੀ ਹੈ। ਥਾਣੇ ਦੇ ਵਿੱਚ ਆਇਆ, ਇਸ ਪਿੰਡ ਦੇ ਵਿੱਚ ਮੈਨੂੰ ਲੱਗਦਾ ਜੋ ਅੰਦਾਜ਼ਾ ਇਸ ਪਿੰਡ ਵਿੱਚ ਸਾਰਿਆਂ ਤੋਂ ਬਜ਼ੁਰਗ ਹੋਣਗੇ ਔਰ ਇਹਨਾਂ ਦਾ ਨਾਮ ਵੀ ਕਾਫੀ ਮਸ਼ਹੂਰ ਹੈ ਆਪਣੇ ਸਮੇਂ ਦੇ ਵਿੱਚ, ਢਾਡੀ ਬਖਸ਼ੀਸ਼ ਸਿੰਘ। ਲੋ ਮੈਨੂੰ ਮਿਲ ਗਏ ਨੇ, ਇਹਨਾਂ ਨੂੰ ਪੁੱਛਦੇ ਆ। ਹਾਂਜੀ, ਸਤਿ ਸ੍ਰੀ ਅਕਾਲ ਬਾਬਾ ਜੀ। ਅੱਛਾ, ਵੋਟ ਪਾਉਣ ਚੱਲੇ ਆ?
ਹਾਂਜੀ, ਬੋਲ।
ਮੈਂ ਕਹਿੰਦਾ ਉਮਰ ਕਿੰਨੀ ਕੁ ਹੋ ਗਈ ਤੁਹਾਡੀ?
ਉਹ 100 ਸਾਲ ਦਾ।
ਜਾਣੀ ਕਿ ਅੰਕੜਾ ਪਾਰ ਕਰ ਗਏ। ਕਿੱਦਾਂ ਦੀ ਸਰਕਾਰ ਚਾਹੁੰਦੇ, ਕਿੱਦਾਂ ਦਾ ਸਰਕਾਰ ਆਵੇ ਹੁਣ ਤੁਹਾਡੇ ਲਈ, ਬੱਚਿਆਂ ਲਈ?
ਵਧੀਆ ਸਰਕਾਰ ਆਵੇ ਜੀ, ਵਧੀਆ ਆਵੇ।
ਵਧੀਆ ਸਰਕਾਰ ਤੁਸੀਂ ਚੁਣਨ ਜਾ ਰਹੇ ਆ।
ਬਿਲਕੁਲ ਜੀ।
ਇੰਨੀ ਉਮਰ ਵਿੱਚ ਵੀ ਹੌਸਲਾ ਬੁਲੰਦ ਰੱਖਿਆ ਕਿ ਵੋਟ ਜ਼ਰੂਰ ਪਾਣੀ ਆ।
ਬਿਲਕੁਲ, ਬਿਲਕੁਲ, ਬਿਲਕੁਲ।
ਠੀਕ ਹੈ। ਤੁਸੀਂ ਆਮ ਆਦਮੀ ਪਾਰਟੀ ਦਾ ਜਿਹੜਾ ਬੂਥ ਦੇਖ ਸਕਦੇ ਹੋ। ਲੈ ਮੈਂ ਤੁਹਾਨੂੰ ਜਿਸ ਤਰ੍ਹਾਂ ਪਹਿਲਾਂ ਹੀ ਦੱਸਿਆ ਕਿ ਇਹ ਪਿੰਡ ਗੜਪਧਾਣੇ ਦੇ ਵਿੱਚ ਜਿਹੜੀ ਆ ਕਿ ਏਕਤਾ ਦਾ ਸਬੂਤ ਜ਼ਰੂਰ ਦਿੱਤਾ ਗਿਆ ਆ ਪੂਰੀ ਤਰ੍ਹਾਂ ਨਾਲ। ਬੂਥ ਅਲੱਗ-ਅਲੱਗ ਨਹੀਂ ਤਕਰੀਬਨ ਹੈਗੇ, ਥੋੜਾ ਬਹੁਤਾ ਫਰਕ ਹੋ ਸਕਦਾ ਕਿ ਮਾੜਾ ਮੋਟਾ ਇੱਕ ਅੱਧੀ ਕੁਰਸੀ ਤੋਂ ਪਰੇ ਕੀਤਾ ਹੋਵੇ, ਲੇਕਿਨ ਸਾਂਝੀਵਾਲਤਾ ਦਾ ਪ੍ਰਤੀਕ ਇਹ ਪਿੰਡ ਜਿਹੜਾ ਕਹਾ ਰਿਹਾ ਹੈ। ਨਾਂ ਕੀ ਆ ਬਾਬੂ ਜੀ?
ਮੇਰਾ ਨਾਮ ਹੈਗਾ ਅਰਸ਼ਵੀਰ ਸਿੰਘ ਥਾਂਦੀ।
ਅਰਸ਼ਵੀਰ ਸਿੰਘ ਥਾਂਦੀ, ਪਿੰਡ?
ਗੜਪਧਾਣਾ।
ਅੱਛਾ, ਅੱਜ ਫਿਰ ਵੋਟ ਪਹਿਲੀ ਵਾਰ ਪਾਈ ਹੈ?
ਹਾਂਜੀ।
ਆ ਕੀ ਮਿਲਿਆ?
ਸਰਟੀਫਿਕੇਟ ਮਿਲਿਆ ਪਹਿਲੀ।
ਅੱਛਾ, ਲੋ ਪ੍ਰਸ਼ੰਸਾ ਪੱਤਰ ਵੀ ਮਿਲ ਗਿਆ ਕਿ ਤੁਸੀਂ ਪਹਿਲੀ ਵਾਰ ਵੋਟ ਪਾਈ ਹੈਗੀ ਆ। ਔਰ ਜਿਹੜੀ ਵੋਟ ਪਾਈ ਆ, ਕਿੰਨੀ ਕੁ ਖੁਸ਼ੀ ਮਹਿਸੂਸ ਹੋਈ ਤੁਹਾਨੂੰ?
ਬਹੁਤ ਜ਼ਿਆਦਾ ਖੁਸ਼ੀ ਆ ਪਹਿਲੀ ਵਾਰ ਵੋਟ ਪਾਉਣ ਦੀ।
ਤੁਹਾਨੂੰ ਤੁਹਾਡੇ ਹੱਕ ਮਿਲਣਗੇ।
ਹਾਂਜੀ।
ਇਹ ਤਾਂ ਖੁਸ਼ੀ ਹੋਣੀ ਆ।
ਹਾਂਜੀ।
ਤੁਸੀਂ ਕੀ ਸੋਚਿਆ ਵੀ ਮਤਲਬ ਕਿੱਦਾਂ ਦੀ ਸਰਕਾਰ ਆ ਜਾਵੇ?
ਸਰਕਾਰ ਜਿਹੜੀ ਭਲਾ ਕਰੇ ਲੋਕਾਂ ਦਾ।
ਇਸ ਵਕਤ ਮੈਂ ਪਿੰਡ ਮਾਹਲ ਖੁਰਦ ਵਿਖੇ ਪਹੁੰਚ ਚੁੱਕਾ ਹੈਗਾ। ਜਿਸ ਤਰ੍ਹਾਂ ਮੈਂ ਪਹਿਲਾਂ ਆਪਣੇ ਔੜ, ਉਸ ਤੋਂ ਬਾਅਦ ਗੜਪਧਾਣਾ ਤੇ ਉਸ ਤੋਂ ਬਾਅਦ ਜਿਸ ਤਰ੍ਹਾਂ ਸੀਰੀਅਲ ਵਾਈਜ਼ ਹੈ, ਇਸ ਵੇਲੇ ਮੈਂ ਗੜਪਧਾਣਾ ਤੋਂ ਮਾਹਲਾਂ ਪਹੁੰਚ ਚੁੱਕਾ ਹਾਂ। ਇੱਥੇ ਜਿਹੜਾ ਹੈ ਮੈਂ ਇੱਕ ਹੋਰ ਖਾਸੀਅਤ ਇੱਥੇ ਵੀ ਉਹੀ ਤਕਰੀਬਨ ਤਕਰੀਬਨ ਦੇਖੀ ਹੈਗੀ ਆ, ਜੋ ਪਿੱਛੇ ਮੈਂ ਤੁਹਾਨੂੰ ਦੱਸਦਾ ਆਇਆ ਹਾਂ ਕਿ ਜਿਹੜੇ ਪਿੰਡਾਂ ਦੇ ਲੋਕ ਹੈਗੇ ਆ, ਜਿਸ ਤਰ੍ਹਾਂ ਪਹਿਲਾਂ ਸੀ ਇਹ ਆਪਸੀ ਇੱਕ ਦੂਏ ਨੂੰ ਕਿੱਦਾਂ ਦੇਖਦੇ ਹੁੰਦੇ ਸੀਗੇ ਕਿ ਬੂਥ ਤੇ ਉਹਦੇ ਤੇ ਉਹ ਬਹਿ ਗਿਆ, ਆਹ ਬਹਿ ਗਿਆ, ਪਰ ਮੈਂ ਇਸ ਵਾਰ ਦੇਖਿਆ, ਮੈਂ ਜਿੰਨੀਆਂ ਵੀ ਥਾਵਾਂ ਤੇ ਗਿਆ ਹੈਗਾ, ਜਿਹੜੇ ਪਿੰਡਾਂ ਦੇ ਲੋਕ ਹੈਗੇ ਆ, ਇਹ ਜਿਹੜੇ ਵੋਟਰ ਹੈਗੇ ਆ, ਉਹਨਾਂ ਦੇ ਵਿੱਚ ਉਹ ਗੱਲ ਨਹੀਂ ਹੁਣ ਦਿਖਾਈ ਦਿੰਦੀ ਕਿ ਇੱਕ ਦੂਏ ਨੂੰ ਅੱਖਾਂ ਕੱਢ ਕੱਢ ਕੇ ਦੇਖਣਾ। ਇਸ ਵੇਲੇ ਜਿਹੜਾ ਹੈਗਾ ਕਿ ਸਾਂਝੀਵਾਲਤਾ ਦਾ ਜਿਹੜਾ ਉਹ ਪ੍ਰਤੀਕ ਜਿਹੜਾ ਆ, ਮੈਨੂੰ ਇਹ ਜਾਪਦਾ ਹੈਗਾ ਆ। ਹਾਂਜੀ, ਆਪਣੇ ਬਿੰਦਰ ਭਾਜੀ, ਤੁਸੀਂ ਕੀ ਕਹੋਗੇ ਇਹਦੇ ਬਾਰੇ?
ਬਹੁਤ ਵਧੀਆ, ਸਾਡੇ ਪਿੰਡ ਦਾ ਮਾਹੌਲ ਜਿਹੜਾ ਹੈ ਨਾ ਜੀ, ਬਹੁਤ ਵਧੀਆ ਮਾਹੌਲ ਆ। ਇੱਥੇ ਬਹੁਤੀ ਕੋਈ ਇੱਦਾਂ ਦੀ ਖਿੱਚੋਤਾਣ ਨਹੀਂ ਹੁੰਦੀ ਹੈਗੀ ਅਤੇ ਆਮ ਭਾਈਚਾਰੇ ਨੂੰ ਨਾਲ ਲੈ ਕੇ ਆਪਣਾ ਜਿਹੜਾ ਸਾਡਾ ਭਾਈਚਾਰਾ।
ਵੋਟਾਂ ਤੇ 25 ਸਾਲੀ ਆਣੀਆਂ ਤੇ ਰਹਿਣਾ ਤਾਂ।
ਆਣੀਆਂ ਜਾਣੀਆਂ, ਇੱਥੇ ਲੀਡਰ ਬਦਲਦੇ ਆ। ਹੁਣ ਤੁਸੀਂ ਦੇਖਿਆ ਆਮ ਪਾਰਟੀ, ਸਾਰੀਆਂ ਪਾਰਟੀਆਂ ਦੇ ਵਿੱਚੋਂ ਇੱਕ ਦੂਜੀ ਪਾਰਟੀਆਂ 'ਚ ਜਾਈ ਜਾਂਦੇ, ਜਦ ਮੇਨ ਲੀਡਰ ਬਦਲਦੇ, ਅਸੀਂ ਆਪਣਾ ਭਾਈਚਾਰਾ ਕਿਉਂ ਖਰਾਬ ਕਰੀਏ?
ਹਾਂ, ਇੱਕ ਦੂਜੀ ਪਾਰਟੀ ਚੋਂ ਜੋਈ ਜਾ ਰਹੇ ਆ। ਹਾਂਜੀ ਭਾਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੈਗੇ ਆ?
ਇਹੀ ਹਾਲਾਤ ਹੈਗੇ ਆ ਸਾਰੇ ਪਿੰਡ ਵਿੱਚ, ਸਾਰਾ ਪਿੰਡ ਇਕੱਠਾ ਹੈਗਾ ਆ, ਕੋਈ ਹੈ ਨਹੀਂ ਗਾ ਕਿਸੇ ਪਾਰਟੀ ਨਾਲ ਬਹੁਤਾ ਕੋਈ, ਜਿੱਥੇ ਦਿਲ ਕਰਦਾ ਉੱਥੇ ਪਾਈ ਜਾਂਦੇ ਆ।
ਹਾਂ, ਜਿਹਨੇ ਵੋਟ ਜਿਹਨੂੰ ਪਾਣੀ ਉਹਨੂੰ ਤਾਂ ਪਾਏ ਦੇਣੀ ਆ।
ਪਰਚੀਆਂ ਵੰਡੀਆਂ ਆ ਪਿੰਡਾਂ ਦੇ ਵਿੱਚ ਤੇ ਸਾਰਾ ਸਤਿਕਾਰ ਨਾਲ ਚੱਲਦਾ ਪਿੰਡ ਵਿੱਚ।
ਹਾਂ, ਇਹ ਤਾਂ ਤੁਸੀਂ ਤਾਂ ਬੈਠੇ ਆ ਜੇ ਕਿਸੇ ਨੂੰ ਪਰਚੀ ਕਿਸੇ ਨਹੀਂ ਹੈਗੀ ਤਾਂ ਤੇ ਘਰ ਰਹਿ ਗਈ ਤਾਂ ਬੰਦਾ ਦੇ ਸਕਦਾ।
ਹਾਂਜੀ, ਇਨ ਕੇਸ ਕਿਸੇ ਦੀ ਪਰਚੀ ਕੋਈ ਘਰ ਰਹਿ ਗਈ ਤਾਂ
ਹਾਂਜੀ, ਤਾਂ ਤੁਹਾਨੂੰ Nawanshahr Doaba YouTube channel ਤੇ ਮੈਂ ਤਕਰੀਬਨ ਇਹ ਕੋਸ਼ਿਸ਼ ਕੀਤੀ ਆ। ਮੈਂ ਸੋਚਿਆ ਵੀ ਇਹ ਅਲੱਗ-ਅਲੱਗ ਹੋਣਗੇ, ਔੜ ਦੇ ਵਿੱਚ ਵੀ, ਗੜਪਧਾਣੇ ਵਿੱਚ ਵੀ, ਮਾਹਲਾਂ ਵਿੱਚ ਵੀ। ਸਥਿਤੀ ਜਿਹੜੀ ਹੈਗੀ ਆ, ਮੈਂ ਦੇਖਿਆ ਤਕਰੀਬਨ ਸੇਮ ਹੈਗੀ ਆ। ਲੋਕ ਕਹਿੰਦੇ ਜਿਨ੍ਹਾਂ ਨੇ ਵੋਟ ਜਿੱਥੇ ਪਾਣੀ ਆ, ਅਸੀਂ ਜ਼ੋਰ ਵੀ ਲਾ ਦਈਏ ਨਾ ਕਿ ਤੂੰ ਇੱਥੇ ਵੋਟ ਪਾ, ਨਹੀਂ, ਪਰ ਉਹਨੇ ਆਪਣਾ ਮਨ ਬਣਾਇਆ ਹੀ ਹੁੰਦਾ ਆ। ਇਸ ਲਈ ਆਪਸ ਵਿੱਚ ਅਸੀਂ ਕਿਉਂ ਝਗੜੀਏ? ਕਹਿੰਦੇ ਨੇ ਇੱਕ ਰੁੱਖ ਸੌ ਸੁੱਖ, ਲੇਕਿਨ ਹੁਣ ਕੀ ਕੀਤਾ ਗਿਆ, ਅੱਗਾਂ ਲਾ ਲਾ ਕੇ ਜਿਹੜੇ ਆ ਬੂਟਿਆਂ ਨੂੰ ਸਾੜ ਦਿੱਤਾ ਗਿਆ ਆ। ਆਕਸੀਜਨ ਜਿਹੜੀ ਹੈਗੀ ਉਹ ਵੀ ਘਟ ਗਈ ਤੇ ਤਾਪਮਾਨ 'ਚ ਵਾਧਾ ਹੋ ਗਿਆ। ਔਰ ਵੋਟਾਂ ਦੇ ਸਮੇਂ ਵਿੱਚ ਮੈਂ ਪਿੰਡ ਮਾਹਲ ਖੁਰਦ ਆਇਆ, ਇੱਥੇ ਦੇਖਿਆ ਗਿਆ ਕਿ ਇੱਥੇ ਜਿਹੜੇ ਆ ਬੂਟੇ ਵੰਡੇ ਜਾ ਰਹੇ ਨੇ ਜਿੰਨੇ ਵੀ। ਔਰ ਚਲੋ ਗੱਲ ਕਰਦੇ ਆ ਕਿ ਇਹ ਕੀ ਸੋਚ ਸੋਚੀ। ਤੁਹਾਡਾ ਕੀ ਨਾਮ ਹੈ ਜੀ?
ਪਰਮਜੀਤ ਕੌਰ ਹੈ ਜੀ।
ਇਹ ਤੁਸੀਂ ਕੀ ਕਰਦੇ ਹੋ?
ਮੈਂ ਮੇਟ ਹਾਂ ਜੀ।
ਅੱਛਾ, ਇਹ ਬੂਟੇ ਕੀ ਸੋਚ ਕੇ ਦੇ ਰਹੇ ਹੋ?
ਮਾਲ ਖੁਰਦ। ਹਾਂਜੀ, ਇਹ ਵੀ ਆ ਅੱਗੇ ਤੋਂ ਦੂਸਰਾ ਇੱਕ ਆਕਸੀਜਨ ਦੀ ਘਾਟ, ਵਾਤਾਵਰਨ ਲਈ।
ਵਾਤਾਵਰਨ, ਵਾਤਾਵਰਨ ਸ਼ੁੱਧ ਰਹੇ।
ਹਾਂਜੀ, ਵਾਤਾਵਰਨ ਸ਼ੁੱਧ ਕਰਨ ਲਈ।
ਔਰ ਦੇਖ ਪਾ ਰਹੇ ਹੋ ਕਿ ਤੁਸੀਂ ਇਹ ਜਿਹੜੇ ਹੈਗੇ ਬੂਟੇ ਵੰਡੇ ਜਾ ਰਹੇ ਆ। ਔਰ ਸ਼ਾਬਾਸ਼, ਔਰ Nawanshahr Doaba YouTube channel ਇਹਨਾਂ ਨੂੰ ਵਧਾਈ ਦਿੰਦਾ ਆ ਕਿ ਜਿੱਥੇ ਇੰਨੇ ਬੂਟੇ ਸਾੜ ਦਿੱਤੇ ਗਏ ਨੇ, ਇਹਨਾਂ ਵੱਲੋਂ ਇੱਕ ਇੱਕ ਬੂਟਾ ਜਿਹੜਾ ਆ। ਬੱਚੀ, ਤੁਸੀਂ ਇਹ ਘਰ ਜਾ ਕੇ ਲਗਾਓਗੇ?
ਹਾਂਜੀ।
ਕੀ ਨਾਮ ਆ?
ਚਾਂਦਨੀ।
ਤੁਸੀਂ ਜਿੱਦਾਂ ਨਾ ਤੁਹਾਨੂੰ ਪਾਲਿਆ ਮਾਂ-ਬਾਪ ਨੇ, ਇਸੇ ਤਰ੍ਹਾਂ ਇਹ ਬੂਟਿਆਂ ਨੂੰ ਹੁਣ ਤੁਸੀਂ ਪਾਲਣਾ। ਜਿੱਦਾਂ ਜਿੱਦਾਂ ਵੱਡਾ ਹੁੰਦਾ ਜਾਏਗਾ ਨਾ, ਇਹ ਛਾਂ ਦੇਵੇਗਾ। ਠੀਕ ਹੈ ਜੀ, ਓਕੇ। ਆ ਪਿੰਡ ਗਰਚਾ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਦੂਸਰਾ ਬੂਥ ਹੈਗਾ, ਇਹ ਵਿਜੇ ਇੰਦਰ ਸਿੰਗਲਾ ਜੋ ਕਾਂਗਰਸ ਪਾਰਟੀ ਵੱਲੋਂ ਜਿਹੜੇ ਨੇ ਇੱਥੇ ਦੇ ਨੁਮਾਇੰਦੇ ਨੇ, ਔਰ ਇਹਨਾਂ ਦਾ ਚੋਣ ਨਿਸ਼ਾਨ ਜਿਹੜਾ ਉਹ ਹੱਥ ਹੈਗਾ ਆ। ਔਰ ਤੁਸੀਂ ਦੇਖ ਪਾ ਰਹੇ ਹੋ ਕਿ ਇਹ ਬੂਥ ਜਿਹੜਾ ਆ ਲੱਗਾ ਹੋਇਆ ਆ। ਇੱਥੇ ਜਿਹੜੇ ਇਸ ਪਾਰਟੀ ਨਾਲ ਸੰਬੰਧਿਤ ਨੇ, ਉਹ ਆਪਣੇ ਜਿੱਦਾਂ ਵੋਟਰ ਆਉਂਦੇ ਨੇ, ਉਹਨਾਂ ਨੂੰ ਜਿਹੜੇ ਆ ਕਿ ਕਈਆਂ ਕੋਲ ਆਪਣੇ ਪਰਚੀਆਂ ਨਹੀਂ ਹੁੰਦੀਆਂ, ਵੋਟ ਨੰਬਰ ਨਹੀਂ ਪਤਾ ਹੁੰਦਾ, ਇੱਥੋਂ ਜਿਹੜਾ ਆ ਕਿ ਉਹ ਉਹਨਾਂ ਨੂੰ ਜਿਹੜੀਆਂ ਪਰਚੀਆਂ ਵਗੈਰਾ ਜਿਹੜੇ ਹੈਗੇ ਆ ਉਹ ਇੱਥੋਂ ਦਿੰਦੇ ਨੇ। ਇਹ ਜਿਹੜਾ ਕਿ ਕਾਂਗਰਸ ਦਾ ਪਾਰਟੀ ਦਾ ਜਿਹੜਾ ਬੂਥ ਲੱਗਾ ਆ। Nawanshahr Doaba YouTube channel ਕਿਸੇ ਨੂੰ ਵੀ ਇਹ ਨਹੀਂ ਕਹਿੰਦਾ ਕਿ ਤੁਸੀਂ ਵੋਟ ਕਿਸ ਨੂੰ ਪਾਓ।
ਵੋਟ ਪਾਣਾ ਤੁਹਾਡਾ ਆਪਣਾ ਹੱਕ ਆ। ਤੁਸੀਂ ਜਿਸ ਨੂੰ ਵੀ ਨੁਮਾਇੰਦੇ ਨੂੰ ਚੰਗਾ ਸਮਝਦੇ ਹੋ, ਉਸ ਨੂੰ ਹੀ ਤੁਸੀਂ ਵੋਟ ਪਾ ਸਕਦੇ ਹੋ। Nawanshahr Doaba YouTube channel ਕਿਸੇ ਨੂੰ ਵੀ ਇਹ ਹਦਾਇਤ ਨਹੀਂ ਕਰਦਾ ਕਿ ਤੁਸੀਂ ਕਿਸ ਪਾਰਟੀ ਨੂੰ ਵੋਟ ਪਾਣੀ ਆ, ਉਹ ਤੁਹਾਡੀ ਆਪਣੀ ਮਰਜ਼ੀ ਤੇ ਡਿਪੈਂਡ ਕਰਦਾ ਆ। ਤੁਸੀਂ ਦੇਖ ਪਾ ਰਹੇ ਹੋ ਇਹ ਕਾਂਗਰਸ ਪਾਰਟੀ ਦਾ ਜਿਹੜਾ ਪਿੰਡ ਗਰਚਾ ਜਿਹੜਾ ਬੂਥ ਹੈਗਾ ਪਿੰਡ ਗਰਚਾ ਦੇ ਵਿੱਚ ਲਿਖਿਆ ਲੱਗਾ ਹੋਇਆ ਆ। ਇਹ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ, ਜੋ ਕਿ ਆਪਣੇ ਚੋਣ ਨਿਸ਼ਾਨ ਇਹਨਾਂ ਦਾ ਤੱਕੜੀ ਹੈਗਾ ਆ, ਇਹ ਉਸ ਨਿਸ਼ਾਨ ਤੇ ਚੋਣ ਲੜ ਰਹੇ ਨੇ ਔਰ ਆ ਬੂਥ ਲੱਗਾ ਹੋਇਆ ਆ। ਔਰ ਇੱਕ ਹੋਰ ਮੈਂ ਗੱਲ ਦੇਖੀ ਆ ਕਿ ਇੱਥੇ ਜਿਹੜੇ ਆ ਬੂਟੇ ਵੀ ਆ ਉਹ ਨਾਲ ਦੀ ਨਾਲ ਜਿਹੜੇ ਦਿੱਤੇ ਜਾ ਰਹੇ ਨੇ। ਔਰ ਤੁਸੀਂ ਦੇਖ ਪਾ ਰਹੇ ਹੋ ਆ ਜਿਹੜੀਆਂ ਪਰਚੀਆਂ ਹੈਗੀਆਂ, ਕਈ ਵਾਰ ਕਈਆਂ ਦੇ ਕੋਲ ਜਿਹੜਾ ਪਰਚੀ ਗੁੰਮ ਹੋ ਜਾਂਦੀ ਆ ਜਾਂ ਗਵਾਚ ਜਾਂਦੀ ਆ, ਇੱਥੇ ਜਿਹੜਾ ਹੈਗਾ ਨੁਮਾਇੰਦਿਆਂ ਵੱਲੋਂ ਜਿਹੜੀ ਆ ਉਹਨਾਂ ਨੂੰ ਇਹ ਪਰਚੀ ਜਿਹੜੀ ਆ ਉਹ ਦਿੱਤੀ ਜਾ ਰਹੀ ਆ। ਔਰ ਤੁਸੀਂ ਦੇਖ ਪਾ ਰਹੇ ਹੋ ਤਾਂ ਜੋ ਉਹਨਾਂ ਲਈ ਕੰਮ ਸੌਖਾ ਹੋ ਜਾਵੇ ਕਿ ਪਰਚੀ ਜਿਹੜੀ ਆ ਦੁਬਾਰਾ ਘਰ ਜਾ ਕੇ ਲੈ ਕੇ ਨਾ ਆਉਣੀ ਪਵੇ। ਔਰ ਤੁਸੀਂ ਦੇਖ ਪਾ ਰਹੇ ਹੋ, ਪਰ ਤੁਹਾਨੂੰ ਮੈਂ ਬਾਰ-ਬਾਰ ਇਹ ਕਹਿ ਰਿਹਾ ਕਿ Nawanshahr Doaba YouTube channel ਕਿਸੇ ਨੂੰ ਵੀ ਇਹ ਹਦਾਇਤ ਨਹੀਂ ਕਰਦਾ ਕਿ ਤੁਸੀਂ ਵੋਟ ਕਿਸ ਨੂੰ ਪਾਣੀ ਆ, ਉਹ ਤੁਹਾਡੀ ਮਰਜ਼ੀ ਦੇ ਉੱਪਰ ਡਿਪੈਂਡ ਕਰਦਾ ਆ, ਕਿਉਂਕਿ ਇਹ ਤੁਹਾਡੀ ਆਪਣੀ ਇੱਛਾ ਦੇ ਉੱਪਰ ਹੁੰਦਾ ਹੈਗਾ ਆ। ਇਹ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਬੂਥ ਹੈਗਾ ਆ ਉਹ ਇੱਥੇ ਲੱਗਾ ਹੋਇਆ ਤੁਸੀਂ ਦੇਖ ਪਾ ਰਹੇ ਹੋ। ਵੋਟ ਪਾਇਆ ਜੀ ਤੁਸੀਂ? ਠੀਕ ਹੈ, ਬੂਟੇ ਵੀ ਨਾਲ ਮਿਲ ਗਏ ਹਨਾ? ਅੱਛਾ, ਤੁਸੀਂ ਵੋਟ ਤਾਂ ਪਾਤੀ ਆ, ਕੀ ਸੋਚ ਕੇ ਪਾ ਕੇ ਆਏ ਆ?
ਸਰਕਾਰ ਚੰਗੀ ਆਵੇ, ਅਸੀਂ ਇਸ ਕਰਕੇ ਪਾਈ ਆ ਵੋਟ।
ਅੱਛਾ, ਆ ਤੁਸੀਂ ਦੋ ਬੂਟੇ ਲਏ ਆ, ਵੇ ਦੋਏ ਬੂਟੇ ਲਾਉਂਗੇ ਵੀ?
ਹਾਂਜੀ ਹਾਂਜੀ, ਲਾਉਣੇ ਆ।
ਇਦਾਂ ਨਾ ਨਾ ਕਿ ਬੂਟੇ ਚਾ ਚਾ ਚ ਲੈ ਜਾਓ ਤੇ ਤੁਸੀਂ।
ਨਹੀਂ ਨਹੀਂ, ਲਾਉਣ ਲਈ ਜਾਣੇ ਆ।
ਦੇਖੋ ਕਾਫੀ ਰੁੱਖ ਸੜ ਚੁੱਕੇ ਆ ਹਨਾ, ਤੇ ਜੇ ਤੁਸੀਂ ਲਗਾਓਗੇ ਤਾਂ ਵਧੀਆ ਹੈਗਾ ਆ ਹਨਾ।
ਹਾਂਜੀ ਹਾਂਜੀ, ਲਾਉਣ ਲਈ।
ਜਿੱਦਾਂ ਅਸੀਂ ਬੱਚਿਆਂ ਨੂੰ
ਚੰਗੀ ਸਰਕਾਰ ਆਵੇ, ਸਰਕਾਰ ਲਈ ਅਸੀਂ ਤਾਂ ਵਧੀਆ ਵੋਟ।
ਜਿੱਦਾਂ ਅਸੀਂ ਬੱਚਿਆਂ ਨੂੰ ਪਾਲਦੇ ਆ, ਜੇ ਬੂਟਿਆਂ ਨੂੰ ਪਾਲ ਲਾਂਗੇ ਤੇ ਬੱਚਿਆਂ ਨੂੰ ਵੀ ਸੁੱਖ ਦੇਣਗੇ ਅੱਗੇ ਆ ਕੇ।
ਹਾਂਜੀ ਹਾਂਜੀ,
ਠੀਕ। ਔਰ ਆ ਪਿੰਡ ਗਰਚਾ ਦੇ ਜਿਹੜਾ ਆ ਸਰਕਾਰੀ ਹਾਈ ਸਮਾਰਟ ਸਕੂਲ ਗਰਚਾ ਆ, ਇੱਥੇ ਜਿਹੜੀ ਆ ਇਹ ਵੋਟਾਂ ਪੈ ਰਹੀਆਂ ਨੇ। ਪ੍ਰਸ਼ਾਸਨ ਵੱਲੋਂ ਪੂਰੀ ਤਰ੍ਹਾਂ ਇਹ ਪ੍ਰਬੰਧ ਕੀਤੇ ਹੋਏ ਨੇ ਤਾਂ ਜੋ ਕੋਈ ਅਣਸੁਖਾਵੀਂ ਘਟਨਾ ਨਾ ਹੋਵੇ। ਪੈਨੀ ਨਜ਼ਰ ਰੱਖੀ ਜਾ ਰਹੀ ਹੈ ਔਰ ਵੋਟ ਪਾ ਕੇ ਤੁਸੀਂ ਦੇਖ ਪਾ ਰਹੇ ਹੋ ਕਿ ਆ ਰਹੇ ਨੇ। ਬੱਚਾ ਵਿੱਚ ਵੀ ਤੁਸੀਂ ਦੇਖ ਪਾ ਰਹੇ ਹੋ ਕਿ ਵਾਕਿਆ ਹੀ ਇਹ ਬਹੁਤ ਵਧੀਆ ਗੱਲ ਹੈਗੀ ਆ ਕਿ ਜਿਹੜੇ ਵੋਟ ਪਾਉਂਦੇ ਨੇ ਉਹਨਾਂ ਨੂੰ ਜਿਹੜੇ ਬੂਟੇ ਵੀ ਜਿਹੜੇ ਆ ਨਾਲ ਦੀ ਨਾਲ ਦਿੱਤੇ। ਹਾਂਜੀ, ਵੋਟ ਪਾ ਕੇ ਆ ਗਏ ਜੀ? ਅੱਛਾ ਠੀਕ ਹੈ, ਨਾਲ ਬੂਟੇ ਵੀ ਤੁਹਾਨੂੰ ਦਿੱਤੇ ਹੈਗੇ। ਠੀਕ ਹੈ ਜੀ। ਸਰਪੰਚ ਸਾਹਿਬ, ਤੁਹਾਡੇ ਪਿੰਡ ਦੇ ਵਿੱਚ ਇੱਕ ਮੈਂ ਨਵੀਂ ਗੱਲ ਦੇਖੀ ਆ, ਬਾਕੀ ਪਿੰਡਾਂ 'ਚ ਨਹੀਂ ਦੇਖੀ, ਇੱਥੇ ਬੂਟੇ ਵੰਡੇ ਜਾ ਰਹੇ ਆ, ਕੀ ਕਹਿਣਾ ਚਾਹੁੰਦੇ ਆ?
ਵਧੀਆ ਗੱਲ ਹੈ, ਬੂਟੇ ਲਾਉਣੇ ਤਾਂ ਚੰਗੀ ਚੀਜ਼ ਆ, ਸਿਹਤ ਲਈ ਵਧੀਆ ਚੀਜ਼ ਹੈ।
ਇਸ ਵਕਤ ਮੈਂ ਪਿੰਡ ਗਰਚਾ ਵਿਖੇ ਪਹੁੰਚ ਚੁੱਕਾ ਹਾਂ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਆਪਣੇ ਜਸਵੀਰ ਸਿੰਘ ਗੜੀ, ਜਿਨ੍ਹਾਂ ਦਾ ਚੋਣ ਨਿਸ਼ਾਨ ਜਿਹੜਾ ਆਪਣੇ ਹੱਥ ਹੀ ਹੈਗਾ, ਉਹਨਾਂ ਦਾ ਵੀ ਬੂਥ ਲੱਗਾ ਹੋਇਆ ਆ। ਔਰ ਹਰ ਥਾਂ ਮੈਂ ਜਿੱਥੇ ਵੀ ਗਿਆ ਲੇਕਿਨ ਉੱਥੇ ਮੈਂ ਦੇਖਿਆ ਕਿ ਛਬੀਲ ਦਾ ਪਾਣੀ ਦਾ ਪ੍ਰਬੰਧ ਜ਼ਰੂਰ ਹਰ ਜਗ੍ਹਾ ਕੀਤਾ ਹੋਇਆ, ਕਿਉਂਕਿ ਗਰਮੀ ਹੈਗੀ ਆ, ਵਾਕਿਆ ਹੀ ਇਹ ਕਰਨਾ ਵੀ ਚਾਹੀਦਾ ਹੈਗਾ ਆ। ਇਹ ਤੁਹਾਨੂੰ ਜਿਹੜਾ ਆ ਕਿ ਇਸ ਤੁਹਾਨੂੰ ਇਹ ਬੂਥ ਗਰਚਾ ਪਿੰਡ ਦਾ ਜਿਹੜਾ ਉਹ ਮੈਂ ਦਿਖਾ ਰਿਹਾ ਆ। ਔਰ ਪਿੰਡ ਮਾਲਪੁਰ ਦੇ ਜਿਹੜੇ ਸਰਪੰਚ ਸਾਹਿਬ ਵੀ ਇੱਥੇ ਬੈਠੇ ਹੋਏ ਨੇ ਔਰ ਇਹ ਵੀ ਇਲੈਕਸ਼ਨ ਜੀ ਜਲਦੀ ਆ ਜਾਣੇ।
ਪਾਰਟੀ ਜਿੰਦਾਬਾਦ।